ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Grewal dairy farm zero ਤਿੰਨ ਤੇ। ਅੱਜ ਵਾਲੀ ਵੀਡੀਓ ਤੁਹਾਨੂੰ ਦਿਖਾਉਣੇ ਆ ਜੀ ਪਿੰਡ ਕੁਟੀ, ਬਲਾਕ ਸੰਗਤ, ਜ਼ਿਲ੍ਹਾ ਬਠਿੰਡਾ ਦੀ ਹੈ ਜੀ। ਇੱਥੇ ਬਾਈ ਕਾਲੀ ਦੇ ਫਾਰਮ ਤੇ ਆਏ ਸੀ ਵੀਡੀਓ ਬਣਾਉਣ। ਬਾਈ ਦਾ ਫਾਰਮ ਕੁਟੀ ਤੋਂ ਜੱਸੀ ਬਾਗ ਵਾਲੀ ਜਿਹੜੀ ਸੜਕ ਜਾਂਦੀ ਹੈ, ਸੜਕ ਤੇ ਹੈ ਜੀ। ਬਾਈ ਕੋਲ ਅੱਜ ਦੋ ਬਹੁਤ ਸੋਹਣੀਆਂ ਗਾਵਾਂ ਵਿਕਾਊ ਹੈ ਜੀ। ਇੱਕ ਪਹਿਲਾ ਸੂਆ ਤਾਜੀ ਸੂਈ ਵਹਿੜ ਹੈ ਜੀ, ਮਗਰ ਇਸ ਦੇ ਵੱਛੀ ਹੈ ਜੀ। ਬਹੁਤ ਚੰਗੀ ਮੂੰਹ ਦੀ ਚੌਗੀ ਵਹਿੜ ਹੈ ਜੀ। ਇੱਕ ਤੀਸਰਾ ਸੂਆ ਸੂਈ, ਮਗਰ ਵੱਛਾ। ਇਹ ਬਹੁਤ ਛੋਟੇ ਭਾਅ ਦੀ ਬਹੁਤ ਸੋਹਣੀ ਗਾਂ ਵਿਕਾਊ ਹੈ ਵੀ ਜੀ। ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਦਵਾ ਦਿੰਨੇ ਆ। ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਠੀਕ ਹੋ? ਹਾਂਜੀ, ਦੱਸਿਓ ਗਾਂ ਬਾਰੇ ਜੀ।
ਇਹ ਪਹਿਲਾ ਸੂਆ ਹੈਗਾ ਜੀ, ਚੌਕ ਦੇ ਦੰਦ ਚੱਕਦੀ ਹੈਗੀ, ਪਿੱਛੇ ਵੱਛੀ ਹੈਗੀ ਜੀ। ਤੀਜਾ ਦਿਨ ਸੂਈ ਨੂੰ ਆ, ਬਾਈ ਕਿਲੋ ਬੌਲਾ ਹੈਗਾ ਜੀ।
ਤੀਜਾ ਦਿਨ ਸੂਈ ਨੂੰ ਬਾਈ ਕਹਿੰਦਾ ਬਾਈ ਕਿਲੋ ਬੋਲਾ ਤਿਆਰ ਹੈ ਜੀ, ਮਗਰ ਇਸ ਦੇ ਵੱਛੀ ਹੈ ਬਹੁਤ ਸੋਹਣੀ। ਖੋਲ੍ਹੋ ਬਾਈ ਜੀ ਗਾਂ।
ਚੌਕ ਦੇ ਦੰਦ ਚੱਕਦੀ ਹੈ ਜੀ।
ਚੌਕ ਦੇ ਦੰਦ ਚੱਕਦੀ ਹੈ ਵਹਿੜ ਜੀ। ਆਹ ਵੱਛੀ ਹੈ ਬਹੁਤ ਸੋਹਣੀ। ਥਣ ਹਵਾਨਾ ਦੇਖੋ ਦੋਸਤੋ, ਦੇਖਣ ਯੋਗ ਚੀਜ਼ ਲੱਗਿਆ ਵਹਿੜ ਦੇ। ਬਹੁਤ ਚੰਗੇ ਥਣ ਕਵਾਨੇ ਹਵਾਨੇ ਦੀ ਹੈ ਜੀ। ਨਸਲ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ ਜੀ। ਕੀ ਮੁੱਲ ਆ ਬਾਈ ਜੀ ਇਸ ਦਾ?
ਇੱਕ ਲੱਖ ਛੱਬੀ ਹਜ਼ਾਰ ਜੀ।
ਇੱਕ ਲੱਖ ਛੱਬੀ ਹਜ਼ਾਰ ਰੁਪਇਆ ਮੁੱਲ ਆ ਬਾਈ ਜੀ। ਮਾਣ ਤਾਨ ਤੁਹਾਡਾ ਇੱਥੇ ਆਇਆ ਦਾ ਹੋ ਜਾਊਗਾ। ਵਹਿੜ ਬਹੁਤ ਜ਼ਿਆਦਾ ਚੰਗੀ ਹੈ ਜੀ। ਹਾਂਜੀ, ਆਹ ਦੋ ਨੰਬਰ ਜੀ।
ਇਹ ਤੀਜਾ ਸੂਆ ਜੀ, ਪਿੱਛੇ ਵੱਛਾ ਜੀ।
ਤੀਜਾ ਸੂਆ ਸੂਈ ਹੈ, ਇਸ ਗਾਂ ਦੇ ਮਗਰ ਵੱਛਾ ਹੈ ਜੀ। ਦੁੱਧ ਬਾਈ ਜੀ ਇਹਦਾ?
ਅਠਾਰਾਂ ਕਿਲੋ ਆ ਜੀ।
ਅਠਾਰਾਂ ਕਿਲੋ ਦੁੱਧ ਤਿਆਰ ਹੈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਚੌਥਾ ਦਿਨ ਆ ਗਿਆ ਜੀ।
ਚੌਥਾ ਦਿਨ ਸੂਈ ਨੂੰ ਹੈ ਜੀ। ਖੋਲੋ ਮੜੀ। ਦੇਖੋ ਦੋ ਥਣ ਹਵਾਨਾ ਦੇਖੋ। ਬਾ ਮੋੜ ਲਓ ਬਾਈ ਜੀ। ਬਹੁਤ ਚੰਗੇ ਥਣ ਹਵਾਨੇ ਦੀ ਗਾਂ ਹੈ ਜੀ ਇਹ। ਦੇਖੋ ਜੀ, ਬਹੁਤ ਸੋਹਣਾ ਅਡਰ ਹੈ ਇਹਦਾ ਵੀ। ਇਹਦਾ ਕੀ ਮੁੱਲ ਆ ਬਾਈ ਜੀ?
ਬਿਆਲੀ ਹਜ਼ਾਰ ਜੀ।
ਬਿਆਲੀ ਹਜ਼ਾਰ ਰੁਪਏ ਇਸ ਗਾਂ ਦਾ ਮੁੱਲ ਹੈ ਜੀ, ਮਗਰ ਇਸ ਦੇ ਵੱਛਾ ਹੈ। ਬਾਕੀ ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ। ਦੋਸਤੋ, ਇਹ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਤੁਸੀਂ YouTube ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। Facebook ਜਾਂ Insta ਤੇ ਦੇਖਦੇ ਹੋ ਤਾਂ ਫੋਲੋ ਕਰ ਲਿਓ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।